ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਆਖਰਕਾਰ ਕਿਉਂ ਟੈਨਸ਼ਨ ਦੇ ਵਿੱਚ ਨੇ? ਉਹਨਾਂ ਦਾ ਚਿਹਰਾ ਕਿਉਂ ਉਤਰਿਆ ਹੋਇਆ ਹੈ? ਇਸ ਦੇ ਪਿੱਛੇ ਕੀ ਰਾਜ ਹੈ? ਕੀ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੀ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਹੈ, ਉਸ ਦਾ ਅਸਰ ਕਿਤੇ ਦਿਮਾਗ ਤੇ ਸੂਬੇ ਦੇ ਮੁੱਖ ਮੰਤਰੀ ਤੇ ਤਾਂ ਨਹੀਂ ਹੋ ਗਿਆ? ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੇ ਦੁਆਰਾ ਮੀਟਿੰਗ ਸੱਦੀ ਗਈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀਆਂ ਵੱਲੋਂ ਸ਼ਿਰਕਤ ਕੀਤੀ ਗਈ। ਜਿਵੇਂ ਹੀ ਬਾਹਰ ਆਏ, ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਅਸੀਂ ਪੰਜਾਬ ਨੂੰ ਇੱਕ ਮਾਡਲ ਸਥਿਰ ਤੇ ਲੈ ਕੇ ਜਾਵਾਂਗੇ। ਦੂਸਰੇ ਪਾਸੇ ਇਹ ਵੀ ਕਹਿ ਕੇ ਪੱਲਾ ਝਾੜ ਦਿੱਤਾ ਕਿ ਸਿਰਫ ਹਾਰ ਦਾ ਮੰਥਨ ਕੀਤਾ ਗਿਆ ਹੈ। ਅੱਜ ਕੈਬਨਿਟ ਮੀਟਿੰਗ ਹੋਈ। ਕੈਬਨਿਟ ਮੀਟਿੰਗ ਦੇ ਵਿੱਚ ਕੋਈ ਐਡੇ ਵੱਡੇ ਫੈਸਲੇ ਨਹੀਂ ਲਏ ਗਏ। ਜੇਕਰ ਪੰਜਾਬ ਨੂੰ ਇੱਕ ਮਾਡਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ, ਤੇ ਛੋਟੇ-ਛੋਟੇ ਫੈਸਲੇ ਲੈ ਕੇ ਪੰਜਾਬ ਨੰਬਰ 1 ਜਿਹੜੀ ਸਟੇਟ ਤਾਂ ਨਹੀਂ ਬਣਨਾ ਪੂਰੇ ਭਾਰਤ ਦੇ ਵਿੱਚ, ਖਮਿਆਜ਼ਾ ਭੁਗਤਣਾ ਪੈਣਾ ਹੈ। ਆਖਰਕਾਰ ਮੈਂ ਜਿਹੜੀ ਪਹਿਲਾਂ ਗੱਲ ਕੀਤੀ ਸੀ, ਕਿਉਂ ਫੇਸ ਉਤਰਿਆ ਹੋਇਆ ਹੈ, ਕਿਉਂ ਡਿਲੇਮਾ ਟੈਨਸ਼ਨ ਦੇ ਵਿੱਚ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ? ਕਿਉਂਕਿ ਕਹਾਣੀ ਕੋਈ ਹੋਰ ਹੀ ਨਿਕਲ ਕੇ ਆ ਗਈ ਹੈ ਕਿ ਇਸ ਦੇ ਹੱਥ ਵਿੱਚ ਜਾਵੇਗੀ ਵਾਗਡੋਰ ਆਮ ਆਦਮੀ ਪਾਰਟੀ ਦੀ ਪੰਜਾਬ ਤੋਂ। ਕੀ ਪਿਛਲੇ 2.5 ਸਾਲ ਜਿਹੜੇ ਬਚਦੇ ਨੇ, ਉਹ ਲਗਾਤਾਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਕੁਰਸੀ ਤੇ ਬਣੇ ਰਹਿਣਗੇ? ਇਸ ਬਾਰੇ ਮੈਂ ਵਿਚਾਰ ਕਰਾਂਗਾ ਤੁਹਾਡੇ ਨਾਲ। ਜਿਹੜੀ ਖਬਰ ਆਈ ਹੈ ਅੰਦਰੂਨੀ ਉਸ ਮੀਟਿੰਗ ਨੂੰ ਲੈ ਕੇ, ਅਲਟੀਮੇਟਮ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੰਜਾਬ ਦੇ ਹਾਲਾਤ ਸੁਧਾਰੋ, ਪੰਜਾਬ ਦੇ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰੋ। ਕਿਵੇਂ ਪੂਰੇ ਕਰਨੇ ਨੇ, ਉਹਦੇ ਤੇ ਕਿੰਤੂ ਪਰੰਤੂ ਨਾ ਕਰੇਗਾ ਅਰਵਿੰਦ Kejriwal, ਨਾ ਮਨੀਸ਼ ਸਿਸੋਦੀਆ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰੋ, ਘਰ ਘਰ ਜਾਓ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬੋਲੋ। ਜੇਕਰ ਪੰਜਾਬ ਦਾ ਲਾਅ ਐਂਡ ਆਰਡਰ ਸਹੀ ਨਹੀਂ ਹੁੰਦਾ, ਜੇਕਰ ਹੁਣ ਏਜੰਸੀਆਂ ਫਿਰ ਜਿਹੜੀਆਂ ਖਿਲਾਰੀਆਂ ਜਾਵਣਗੀਆਂ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ ਪੁੱਛਿਆ ਜਾਵੇਗਾ ਕਿ ਤੁਸੀਂ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ? ਜੇਕਰ ਉਹ ਕਹਿਣਗੇ, 2-3 ਮਹੀਨਿਆਂ ਬਾਅਦ ਇਹ ਏਜੰਸੀਆਂ ਆਉਣਗੀਆਂ, ਜੇ ਲੋਕ ਕਹਿਣਗੇ ਅਸੀਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੋਂ ਖੁਸ਼ ਹਾਂ, ਯਾਨੀ ਕਿ ਵੋਟ ਬੈਂਕ ਦੇਖਿਆ ਜਾਵੇਗਾ। 100 ਲੋਕਾਂ ਦੇ ਵਿੱਚੋਂ ਕਿੰਨੇ ਲੋਕ ਅਜਿਹੇ ਹੋਣਗੇ ਜਿਹੜੇ ਕਹਿਣਗੇ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਬਹੁਤ ਵਧੀਆ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਪੰਜਾਬ ਦੀ ਗੱਲਬਾਤ, ਪੰਜਾਬ ਨੂੰ ਸੰਭਾਲ ਰਹੇ ਨੇ, ਜਿਹੜੇ ਵਾਅਦੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀਤੇ ਨੇ, ਉਹਨਾਂ ਨੂੰ ਪੂਰਾ ਕਰ ਰਹੇ ਨੇ। ਜੇਕਰ ਉਹਦੇ ਵਿੱਚੋਂ 70% ਜਿਹੜੇ ਫਤਵਾ ਜਾਂ ਜਿਹੜੇ ਪੋਜ਼ਿਟਿਵ ਬਿਆਨ ਆਉਂਦੇ ਨੇ, ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਵੋਟਰ ਨੇ, ਫਿਰ ਤਾਂ ਸੂਬੇ ਦੇ ਮੁੱਖ ਮੰਤਰੀ Bhagwant mann ਹੀ ਰਹਿਣਗੇ। ਜੇਕਰ 30% ਆਉਂਦੇ ਨੇ ਤਾਂ ਮੁੱਖ ਮੰਤਰੀ ਨੂੰ ਜਿਹੜੀ ਕੁਰਸੀ ਹੈ ਉਹ ਕੋਈ ਨਹੀਂ ਬਚਾ ਸਕਦਾ arvindkejriwal ਤੋਂ। ਸੂਬੇ ਦੇ ਵਿੱਚ ਮੁੱਖ ਮੰਤਰੀ ਕੁਲਤਾਰ ਸਿੰਘ ਸੰਧਵਾਂ, ਹਰਪਾਲ ਸਿੰਘ ਚੀਮਾ ਜਾਂ ਹਿੰਦੂ ਚਿਹਰਾ ਐਜ਼ ਏ ਅਮਨ ਅਰੋੜਾ ਨੂੰ ਜਿਹੜਾ ਹੈ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਇਹ ਚਾਹੇ ਸੂਬੇ ਦਾ ਮੁੱਖ ਮੰਤਰੀ ਦੱਸੇ ਚਾਹੇ ਨਾ ਦੱਸੇ, ਕਿਉਂਕਿ ਝਾੜ ਚੰਬ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੀ ਵੀ ਹੋਈ ਹੈ, ਵਿਧਾਇਕਾਂ ਦੀ ਵੀ ਹੋਈ ਹੈ ਅਤੇ ਅਮਨ ਅਰੋੜਾ ਦੀ ਵੀ ਹੋਈ ਹੈ ਤੇ ਸੂਬੇ ਦੇ ਮੁੱਖ ਮੰਤਰੀ ਦੀ ਵੀ ਹੋਈ ਹੈ। ਭਾਵੇਂ ਹੁਣ ਕਹਿ ਦੇਣ ਕਿ ਸਾਡਾ ਇਹ ਪਾਪਾ ਹੈ, ਸਾਡਾ ਇਹ ਫਾਦਰ ਹੈ, ਲੇਕਿਨ ਗੱਲਾਂ ਨਾਲ ਕੜਾਹ ਤੇ ਨਹੀਂ ਬਣਨਾ, ਕੰਮ ਕਰਨੇ ਪੈਣਗੇ। ਜਿਵੇਂ ਅੱਜ ਕੈਬਨਿਟ ਦੇ ਵਿੱਚ ਹੋਇਆ ਕਿ ਗੋਂਗਲੂਆਂ ਨੂੰ ਮਿੱਟੀ ਲਾ ਦਿੱਤੀ ਗਈ, ਯਾਨੀ ਕਿ 3000 ਪੋਸਟਾਂ, ਉਹ ਵੀ ਪੂਰੇ ਪੰਜਾਬ ਦੇ ਵਿੱਚ, ਯਾਨੀ ਕਿ 3000 ਲੋਕਾਂ ਦੀ ਬੇਰੁਜ਼ਗਾਰ ਜਿਹੜੇ ਚਾਹਵਾਨ, ਨੌਕਰੀ ਦੇ ਚਾਹਵਾਨ ਨੇ, ਉਹਨਾਂ ਦੀ ਬੇਰੁਜ਼ਗਾਰੀ ਘਟੇਗੀ ਤੇ ਬਾਕੀ ਦੇ ਕਿੱਥੇ ਜਾਣਗੇ? ਇੰਗਲੈਂਡ ਜਾਣਗੇ, ਕੈਨੇਡਾ ਜਾਣਗੇ, ਅਮਰੀਕਾ ਜਾਣਗੇ। ਇਸ ਲਈ ਕੋਈ ਨਵਾਂ ਫਤਵਾ, ਨਵਾਂ ਸਿਸਟਮ ਤੇ ਸ਼ੁਰੂ ਕਰਨਾ ਪੈਣਾ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਹੁਣ ਪੂਰੀ ਤਰ੍ਹਾਂ ਟੈਨਸ਼ਨ ਦੇ ਵਿੱਚ ਨੇ, ਘਬਰਾਏ ਹੋਏ ਨੇ ਕਿ ਪੰਜਾਬ ਦਾ ਸਿਸਟਮ ਸੰਭਾਲਿਆ ਕਿਵੇਂ ਜਾਵੇ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚੋਂ 2.5 ਸਾਲਾਂ ਦੇ ਵਿੱਚੋਂ, 2.5 ਸਾਲਾਂ ਦੇ ਵਿੱਚ ਵਿੱਚ ਪਾਰਟੀ ਲੋਕਾਂ ਦੇ ਦਿਲਾਂ ਤੋਂ ਲਹਿ ਗਈ ਹੈ। ਇਸ ਲਈ Bhagwant mann ਵੱਲੋਂ ਅਲਟੀਮੇਟਮ ਦਿੱਤਾ ਗਿਆ ਹੈ ਕਿ 2-3 ਮਹੀਨੇ ਹੈਗੇ ਆ ਭਾਈ ਤੁਹਾਡੇ ਕੋਲ, ਜੇਕਰ ਨਹੀਂ ਤੇ ਸਾਨੂੰ ਸੂਬੇ ਦਾ ਮੁੱਖ ਮੰਤਰੀ ਬਦਲਣਾ ਹੀ ਪੈਣਾ ਹੈ। ਧੰਨਵਾਦ।